ਯਾਰ ਤੂੰ ਮੈਨੂੰ ਬੁਲਾਈ ਨਾ।
ਉਹ ਜਾ, ਉਹ ਗੱਲ ਤੇ ਦੱਸ ਜਾਨ, ਹੋਈ ਕੀ ਆ?
ਇੱਕ ਤਾਂ ਮੈਨੂੰ ਤੂੰ ਜਾਨ ਜਾਨ ਨਾ ਕਿਹਾ ਕਰ। ਤੂੰ ਜਾਨ ਜਾਨ ਕਹਿੰਦਾ, ਤੇਰਾ ਸਾਰਾ ਟੱਬਰ ਮੇਰੀ ਜਾਨ ਕੱਢਦਾ ਸਾਰੀ ਦਿਹਾੜੀ।
ਉਹ ਹੋਇਆ ਕੀ ਆ?
ਨਾ ਤੈਨੂੰ ਨਹੀਂ ਪਤਾ, ਆ ਸਾਰਾ ਟੱਬਰ ਵਿਆਹ ਤੇ ਹੋ ਕੇ ਆਏ ਆਪਾਂ। ਇੰਨਾ ਕੁਝ ਖਾਦਾ ਉੱਥੇ ਇਹਨਾਂ ਨੇ, ਨਿਊਡਲ, ਬਰਗਰ, ਡੋਸੇ। ਮੈਂ ਕਹਿੰਦੀ ਆ ਫੁੱਲਿਆਂ ਵਾਲੇ ਫੁੱਲੇ ਨਹੀਂ ਛੱਡੇ ਇਹਨਾਂ ਨੇ। ਮੈਂ ਸੋਚਿਆ ਜੇ ਹਿਸਾਬ ਨਾਲ ਇਹ ਖਾਣ ਦੇ ਹਲਕਾਇਆਂ ਵਾਂਗੂ, ਬਰਾਤੀਆਂ ਨਾਲੋਂ ਵੱਧ ਤੇ ਤੇਰੇ ਸਾਰੇ ਟੱਬਰ ਨੇ ਇਕੱਲੇ ਨੇ ਖਾ ਲਿਆ। ਮੈਂ ਕਿਹਾ ਲੱਗਦਾ ਦੋ ਦਿਨ ਤੇ ਇਹਨਾਂ ਨੂੰ ਸਬਰ ਰਹਿ ਗਈ ਰੋਟੀ ਦਾ। ਆਂਦੇ ਹੀ ਕਹਿੰਦੇ, "ਨੋ ਰਾਣੀਏ, ਰੋਟੀ ਬਣਾ, ਭਾਬੀ ਰੋਟੀ ਬਣਾ।"
ਉਹ ਯਾਰ, ਭੁੱਖ ਲੱਗ ਗਈ ਹੋਊ ਵਿਚਾਰਿਆਂ ਨੂੰ।
ਬੜੇ ਵਿਚਾਰੇ ਕੇ, ਉਤੋਂ ਵੱਧ ਤੂੰ ਵਿਚਾਰਾ ਜਿਹੜਾ ਮੈਨੂੰ ਵਿਆਹ ਲਿਆਇਆ ਇੱਥੇ।
ਉਹ ਜਾਨ, ਗੁੱਸਾ ਨਾ।
ਪਰ ਆ ਜਾ, ਪਰ ਆ ਜਾ ਮੇਰੇ ਤੋਂ, ਤੈਨੂੰ ਮੈਂ ਦੱਸਾਂ। ਗੁੱਸਾ ਕਿਉਂ ਨਾ ਮੰਨਾਂ? ਸਾਰਾ ਦਿਨ ਤੇਰਾ ਟੱਬਰ ਮੈਨੂੰ ਚੁੱਲ੍ਹੇ ਦੁਆਲੇ ਘੁਮਾਉਂਦਾ ਰਹਿੰਦਾ ਆ। ਪਤਾ ਨਹੀਂ ਉਹ ਕਿਹੜੇ ਟੱਬਰ ਹੁੰਦੇ ਆ। ਵਿਆਹ ਤੋਂ ਆ ਕੇ ਕਹਿਣਗੇ, "ਨਹੀਂ ਨਹੀਂ ਬਹੂ ਰਾਣੀ, ਹਮਨੇ ਤਾਂ ਸਭ ਕੁਝ ਖਾ ਲਿਆ, ਬਸ ਹੋਰ ਤੇ ਕੁਝ ਨਹੀਂ ਖਾਣਾ ਹੈਗਾ। ਨਾ ਨਾ, ਕਿੱਥੇ ਖਾ ਲਾਂਗੇ ਇੰਨਾ, ਠੀਕ ਹੈ, ਸੌਣ ਲੱਗੇ ਅਸੀਂ।" ਤੁਹਾਡੇ ਟੱਬਰ ਦਾ ਤੇ ਢਿੱਡ ਐ ਜਿਵੇਂ ਪੈਟਰੋਲ ਪੰਪ ਦਾ ਟੈਂਕਰ ਹੁੰਦਾ, ਭਰਦਾ ਹੀ ਨਹੀਂ ਔਂਤਰਾ। ਹੁਣ ਤੂੰ ਕਿੰਨੇ ਖਾਣੇ ਫੁਲਕੇ ਦੱਸ ਦੇ, ਖਲੋਤਾ ਇੱਥੇ ਮੇਰਾ ਮੁਦਈ ਬਣ ਕੇ।
ਓ ਯਾਰ, ਛੇ ਲਾ ਦੀ ਮੇਰੇ।
ਛੇ?
ਚੱਲ ਚਾਰ।
ਪਰ ਜਾ ਤੂੰ।
ਉਹ ਦੋ।
ਜਾ ਵੇ।
ਚੱਲ ਨਹੀਂ ਖਾਂਦਾ।
ਚੱਲ ਠੀਕ ਹੈ, ਇੱਕ ਬੰਦਾ ਤੇ ਘਟਿਆ, ਚੱਲ ਜਾ।